ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਮੈਂ ਲਗਾਤਾਰ ਘੱਟੋ ਘੱਟ ਵੀਹ ਕੰਪੀਟੀਸ਼ਨ ਜਿੱਤੇ ਓਵਰਆਲ। ਉਹਦੇ ਵਿੱਚ ਮੇਰੇ ਲਗਾਤਾਰ ਦਸ ਮੋਟਰਸਾਈਕਲ ਜਿੱਤੇ ਸੀਗੇ ਮੈਂ। ਸਾਡੀ ਗੇਮ ਸਭ ਤੋਂ ਕੋਸਟਲੀ ਗੇਮ ਆ, ਘੱਟੋ ਘੱਟ ਮਹੀਨੇ ਦਾ ਸੱਤਰ ਅੱਸੀ ਹਜ਼ਾਰ ਲੱਖ ਰੁਪਈਆ ਖਰਚਾ ਆਉਂਦਾ ਗਾ। ਸਰਕਾਰ ਸਾਨੂੰ ਕੁਝ ਵੀ ਸਹਿਯੋਗ ਨਹੀਂ ਦੇ ਰਹੀ। ਹਮੇਸ਼ਾ ਕੋਈ ਵੀ ਜਦੋਂ ਬੰਦਾ ਅੱਗੇ ਵੱਧਦਾ ਨਾ, ਇਹ ਹਰੇਕ ਦੇ ਮਨ ਵਿੱਚ ਆਉਂਦਾ, ਇੱਕ ਦੌਰ ਹਮੇਸ਼ਾ ਆਉਂਦਾ ਵੀ ਛੱਡ ਪਰੇ ਯਾਰ ਹੁਣ ਕੀ ਨਹੀਂ, ਪਰ ਇੱਥੋਂ ਨਿਕਲਣਾ ਬਹੁਤ ਜ਼ਰੂਰੀ ਹੈ, ਮਨ ਨੂੰ ਪੋਜ਼ਿਟਿਵ ਰੱਖਣਾ ਬਹੁਤ ਜ਼ਰੂਰੀ ਹੈ। ਜੇ ਬੱਚੇ ਫੇਰ ਹੀ ਗੇਮਾਂ ਵਿੱਚੋਂ, ਸਭ ਤੋਂ ਵੱਡਾ ਕਸੂਰ ਕ- ਸਰਕਾਰ ਦਾ ਹੀ ਆ ਵੀ ਫੇਰ ਹੀ ਉਹ ਬੱਚੇ ਅੱਗੇ ਆਉਣਗੇ ਜੇ ਤੁਸੀਂ ਸਹੀ ਰਸਤੇ ਪਾਵੋਗੇ ਉਹਨਾਂ ਨੂੰ। ਇੰਡੀਆ ਦੀ ਬਸ ਕਿਹੜੇ ਅੰਬਾਨੀ ਵਰਗੇ ਲੋਕ ਨੇ, ਵੱਡੇ ਨੇ, ਉਹ ਕ੍ਰਿਕਟ ਨੂੰ ਹੀ ਪਹਿਲ ਦਿੰਦੇ ਨੇ। ਉਹਨਾਂ ਨੂੰ ਉੱਥੋਂ ਕੀ ਆ, ਪ੍ਰੋਫਿਟ ਮਿਲਦਾਗਾ, ਪੈਸੇ ਮਿਲਦੇ ਨੇ, ਉਹਨਾਂ ਨੂੰ ਬੈਨੀਫਿਟ ਮਿਲਦਾਗਾ, ਇਸ ਕਰਕੇ ਉਹ ਕ੍ਰਿਕਟ ਨੂੰ ਪਹਿਲ ਦਿੰਦੇ ਨੇ। ਵੱਡੇ ਵੱਡੇ ਸਟੇਡੀਅਮ ਬਣਾਉਂਦੇ ਨੇ, ਉਹਨਾਂ ਦੀਆਂ ਟਿਕਟਾਂ ਰੱਖਦੇ ਨੇ ਤੇ ਉਹਨਾਂ ਨੂੰ ਕਰੋੜਾਂ ਰੁਪਏ ਛਾਪਦੇ ਨੇ। ਇਸ ਕਰਕੇ ਇੰਡੀਆ ਤਾਂ ਹੀ ਤਾਂ ਪਿੱਛੇ ਹੈ, ਤਾਂ ਉਹ ਤਾਂ ਹੀ ਉਹ ਪਹਿਲ ਦਿੰਦੇ ਨੇ ਉਹ।
बाकी और जो गेम है उनके लिए भी आना चाहिए सरकार को।
ਹੁਣ ਹਾਂ, ਇਹੀ ਗੱਲ ਹੈ ਨਾ ਵੀ ਓਲੰਪਿਕ ਗੇਮ ਇੰਡੀਆ ਦੇ ਮੈਡਲ ਨਹੀਂ ਹੈਗੇ, ਓਲੰਪਿਕ ਗੇਮ ਨਹੀਂ ਹੈਗੀ ਇੰਡੀਆ, ਪਹਿਲੀ ਗੱਲ ਤਾਂ ਕ੍ਰਿਕਟ।
हाँ,
ਉਹ ਸਿਰਫ ਪੈਸਿਆਂ ਦਾ ਉਹ ਆ ਵੀ ਆਪਾਂ ਪੈਸੇ ਕਿੱਦਾਂ ਛਾਪਣੇ ਨੇ, ਉਹਨਾਂ ਨੂੰ ਬੈਨੀਫਿਟ ਮਿਲਦਾਗਾ। ਮਤਲਬ ਨੁਕਸਾਨ ਤਾਂ ਆਪਾਂ ਨੂੰ ਇੰਡੀਆ ਦੇ ਲੋਕਾਂ ਨੂੰ ਹੀ ਹੋ ਰਿਹਾ ਨਾ, ਯੂਥ ਨੂੰ ਹੋ ਰਿਹਾ ਗਾ, ਜੋ ਵੀ ਹੈ ਤਾਂ ਹੀ ਉਹ ਆ ਵੀ ਆਪਾਂ ਪੈਸੇ ਕਿੱਦਾਂ ਛਾਪਣੇ ਨੇ, ਉਹਨਾਂ ਨੂੰ ਬੈਨੀਫਿਟ ਮਿਲਦਾਗਾ। ਮਤਲਬ ਨੁਕਸਾਨ ਤਾਂ ਆਪਾਂ ਨੂੰ ਇੰਡੀਆ ਦੇ ਲੋਕਾਂ ਨੂੰ ਹੀ ਹੋ ਰਿਹਾ ਨਾ, ਯੂਥ ਨੂੰ ਹੋ ਰਿਹਾ ਗਾ, ਜੋ ਵੀ ਹੈ ਤਾਂ ਹੀ।
मैं उपिंदर सिंह पिंकू, पत्रकार डी डी एस न्यूज़, आप सभी दर्शकों का स्वागत है। शेरपुर खेड़ी हेल्थ क्लब जिम पहुंचे हैं, जो जगजीत सिंह जैकी जीत के आए ने नोएडा ਦੇ ਵਿੱਚ ਏਸ਼ੀਆ ਕੱਪ। दिखाने हैं इनका कप, एशिया कप। ठीक है, आओ खास बातचीत करते हैं जैकी से। बहुत बहुत मुबारक जैकी भाई।
ਹਾਂਜੀ ਹਾਂਜੀ, ਧੰਨਵਾਦ ਜੀ।
जैकी भाई, आप जीत के आए नोएडा में एशिया कप, इस जीत की खुशी में दर्शकों को क्या कहना चाहोगे आप?
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਮੇਰੇ ਚਾਹਣ ਵਾਲਿਆਂ ਦਾ ਤੇ ਆਪਦੇ ਪਰਿਵਾਰ ਜਿਨ੍ਹਾਂ ਨੇ ਮੈਨੂੰ ਹੈਲਪ ਕੀਤੀ, ਟਾਈਮ ਟਾਈਮ ਤੇ ਮੈਨੂੰ ਖੁਰਾਕ ਦਿੱਤੀ ਬਣਾ ਕੇ ਮੇਰੇ ਘਰਦਿਆਂ ਨੇ ਨਾ, ਮੇਰੇ ਬੱਚਿਆਂ ਨੇ। ਤੇ ਮੈਂ ਆਪਦੇ ਗੁਰੂ ਜੀ ਦਾ, ਖੇੜੀ ਹਰਜਿੰਦਰ ਸਿੰਘ ਖੇੜੀ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਮੋਟੀਵੇਟ ਕੀਤਾ। ਤੇ ਹੋਰ ਵੀ ਕਿੰਨੇ ਵੀ ਮੇਰੇ ਚਾਹਣ ਵਾਲੇ ਮਿੱਤਰ ਨੇ, ਦੋਸਤ ਨੇ, ਜਿਨ੍ਹਾਂ ਨੇ ਮੈਨੂੰ ਪਿਆਰ ਕੀਤਾ, ਅਰਦਾਸਾਂ ਕੀਤਾ ਮੇਰੇ ਲਈ ਹਨਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਮੈਂ। Thank you so much.
जो आप जिम में आपकी चॉइस थी, आपके माता पिता की चॉइस थी कि जिम में पढ़ो, या आपको मार पड़ती थी कि चलो काम करो चल के, यहाँ पे ये काम नहीं करना है? आपने यहाँ तक पहुँचने में किसका योगदान सबसे ज़्यादा है?
ਗੱਲ ਇਦਾਂ ਜੀ, ਦੇਖੋ, ਕੋਈ ਵੀ ਘਰ ਦੇ ਨਹੀਂ ਚਾਹੁੰਦੇ ਵੀ ਇਦਾਂ ਦਾ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਕੀ ਚੀਜ਼ ਆ, ਜਿਮ ਬਾਰੇ ਨਹੀਂ ਪਤਾ ਸੀ, ਮੇਰੇ ਘਰਦਿਆਂ ਨੂੰ ਵੀ ਨਹੀਂ ਪਤਾ ਸੀ।
ਵੀ ਇਹ ਤਾਂ ਬਸ ਨਾਰਮਲ ਚੀਜ਼ ਆ, ਵੀ ਇਹਦਾ ਕੀ ਬਣਨਾਗਾ ਹਨਾ, ਕੀ ਹੋਣਾਗਾ। ਹਰ ਇੱਕ ਮਾਂ ਪਿਓ ਚਾਹੁੰਦਾ ਵੀ ਸਾਡਾ ਬੱਚਾ ਸਰਕਾਰੀ ਜੌਬ ਤੇ ਲੱਗੇ, ਉਹਨੂੰ ਪੈਸ- ਪੈਸੇ ਆਉਣ ਹਨਾ। ਪਰ ਮੇਰਾ ਟੀਚਾ ਹਮੇਸ਼ਾ ਇਹੀ ਰਿਹਾ ਵੀ ਮੈਂ ਇੱਦਾਂ ਦਾ ਇਨਸਾਨ ਬਣਨਾ, ਮੈਨੂੰ ਦੱਸਣ ਦੀ ਲੋੜ ਨਾ ਪਵੇ ਵੀ ਉਹ ਮੁੰਡਾ ਕੀ ਕੰਮ ਕਰਦਾ। ਠੀਕ ਹੈ, ਦੇਖ ਕੇ ਉਹਨਾਂ ਨੂੰ ਮੇਰੇ ਸਟਰਕਚਰ, ਬਾਡੀ ਸਟਰਕਚਰ ਦੇਖ ਕੇ ਹੀ ਪਤਾ ਲੱਗ ਜੇ ਵੀ ਉਹ ਬਾਡੀ ਬਿਲਡਰ ਤੁਰਿਆ ਜਾਂਦਾ ਗਾ, ਉਹਨੇ ਕਿੰਨਾ ਸੋਹਣਾ ਸ- ਆਪਣਾ ਬਾਡੀ ਨੂੰ ਮੇਨਟੇਨ ਕਰ ਰੱਖਿਆ ਗਾ। ਮੇਰੇ ਇਹ ਜਦੋਂ ਮੈਂ ਦਸਵੀਂ ਸੀ ਨਾ, ਉਦੋਂ ਤੋਂ ਹੀ ਵਿਚਾਰ ਸੀ ਮੈਂ ਇੱਦਾਂ ਦਾ ਪਰਸਨ ਬਣਨਾ ਵੀ ਮੈਨੂੰ ਬੋਲ ਕੇ ਨਾ ਦੱਸਣਾ ਪਵੇ ਵੀ ਮੈਂ ਪੁਲਿਸ ਵਾਲਾ ਜਾਂ ਮੈਂ ਹੈੱਡ ਮਾਸਟਰ ਹਾਂ ਜਾਂ ਮੈਂ ਕਿਹੜੀ ਜੌਬ ਤੇ ਲੱਗਿਆ ਹੋਇਆ, ਮੈਨੂੰ ਦੱਸਣ ਦੀ ਮੇਰੇ ਮੂੰਹ ਚੋਂ ਨਾ ਇਹ ਸ਼ਬਦ ਨਿਕਲਣ। ਠੀਕ ਹੈ, ਇਹ ਮੇਰਾ ਸੀਗਾ ਮਨ ਦੇ ਵਿੱਚ ਕੋਈ ਵੀ, ਪਰ ਮਾਂ ਪਿਓ ਨਹੀਂ ਤਿਆਰ ਹੁੰਦੇ ਵੀ ਇੱਦਾਂ ਦਾ ਕੰਮ ਹਨਾ ਆਪਦਾ ਬੱਚਾ ਕਰੇ। ਪਰ ਮੈਂ ਹਮੇਸ਼ਾ ਵੀ ਇਦ- ਆਪਣੀ ਮਤਲਬ ਵੀ ਮੈਂ ਇਹ ਨਹੀਂ ਚਾਹੁੰਦਾ ਵੀ ਮੈਂ ਆਪਣੇ ਸਿਰ ਤੇ ਵੀ ਆਪ ਦਾ ਕੰਮ ਕਰਨਾ ਚਾਹੁੰਦਾ, ਮੈਂ ਕਿਸੇ ਦੇ ਥੱਲੇ ਲਾ ਕੇ ਨਹੀਂ ਕੰਮ ਕਰਨਾ ਚਾਹੁੰਦਾ ਸੀ। ਇਹੀ ਤਾਂ ਕਰਕੇ ਮੈਂ ਇਹ ਕੰਮ ਸ਼ੁਰੂ ਕੀਤਾ ਵੀ ਮੈਂ ਆਪਦਾ ਕੰਮ, ਮੈਨੂੰ ਸਰਕਾਰੀ ਜੌਬ ਦਾ ਨਹੀਂ ਹੈਗਾ। ਇੱਕ ਪ੍ਰਾਈਵੇਟ ਜੌਬ ਇਦਾਂ ਦੀ ਆ, ਆਪਾਂ ਕਰੋੜ ਸਾਲਾਂ ਵਿੱਚ ਕਰੋੜਾਂ ਰੁਪਏ ਵੀ ਬਣਾ ਸਕਦੇ ਹਾਂ ਜੇ ਜਦੋਂ ਆਪਣਾ ਸਹੀ ਟਾਈਮ ਆ ਗਿਆ।
ठीक है।
ਠੀਕ ਹੈ, ਕਮਾਵਾਂਗੇ, ਪ੍ਰਮਾਤਮਾ ਕਰੂ ਹੈਲਪ ਆਪਣੀ। ਇੱਕ ਸਰਕਾਰੀ ਜੌਬ ਵਾਲਾ ਪੰਜਾਹ ਸੱਠ ਹਜ਼ਾਰ ਰੁਪਏ ਮਹੀਨਾ ਲੈਂਦਾ ਗਾ, ਉਹ ਬੰਨਵੀਂ ਹੁੰਦੀ ਹੈ। ਠੀਕ ਹੈ, ਅਗਲਾ ਲੱਗਦਾ ਉਹ ਟਾਈਮ ਆਉਂਦਾ ਹੁੰਦਾਗਾ, ਜਦੋਂ ਉਹ ਟਾਈਮ ਮੇਰਾ ਆਊਗਾ, ਮੈਨੂੰ ਪੂਰਾ ਵਿਸ਼ਵਾਸ ਆ, ਜਦੋਂ ਮੈਂ ਸਾਲਾਂ ਵਿੱਚ ਪੰਜਾਹ ਹਜ਼ਾਰ, ਪੰਜਾਹ ਲੱਖ ਰੁਪਈਆ, ਕਰੋੜਾਂ ਰੁਪਈਆ ਬਣਾਊਂਗਾ, ਉਹ ਪ੍ਰਮਾਤਮਾ ਜ਼ਰੂਰ ਮੇਰੀ ਕਿਰਪਾ ਕਰੂ। ਜਦੋਂ ਮੈਂ ਇੱਥੇ ਤੱਕ ਪਹੁੰਚਾਂਗਾ, ਉਹ ਦਿਨ ਵੀ ਬਹੁਤ ਜਲਦੀ ਆਉਣ ਵਾਲੇ ਨੇ।
माता पिता अब तो ये कप देख के जो जीत के आ रहे हो लगातार, हम कोई कंपटीशन से हारे नहीं है, यहीं पे रह रहे हैं, जीत के उनको कितनी खुशी हो रही है आपसे?
ਹਾਂ, ਹੁਣ ਤਾਂ ਜੀ ਦੇਖੋ ਖੁਸ਼ੀ ਤਾਂ ਹਰੇਕ ਮਾਂ ਪਿਓ ਨੂੰ ਹੁੰਦੀ ਹੈ ਨਾ ਜਦੋਂ ਬੱਚਾ ਜਿੱਤ ਕੇ ਆਉਂਦਾ ਗਾ, ਤੇ ਬਹੁਤ ਖੁਸ਼ ਨੇ ਘਰ ਦੇ, ਬਹੁਤ ਖੁਸ਼ ਨੇ ਨਾ। ਅੱਗੇ ਵੀ ਮੈਂ ਕੋਸ਼ਿਸ਼ ਕਰੂੰਗਾ ਜੋ ਹੋਰ ਨੈਕਸਟ ਲੈਵਲ ਦੇ ਕੰਪੀਟੀਸ਼ਨ ਨੇ ਉਹਨਾਂ ਨੂੰ ਮੈਂ ਜਿੱਤਾਂ ਤੇ ਹੋਰ ਵੀ ਸਾਰਿਆਂ ਨੂੰ ਖੁਸ਼ੀ ਮਿਲੇ ਹਨਾ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮੈਂ ਵੀ ਹਾਰਡ ਵਰਕ ਦਿਨ ਰਾਤ ਇੱਕ ਕੀਤਾ ਹੋਇਆ ਗਾ। ਮਤਲਬ ਕਿ ਜਦੋਂ ਮੈਂ ਜਾਣਾ ਕਿਤੇ ਸਪੈਸ਼ਲ ਟਾਈਮ ਕੱਢਦਾ, ਮਤਲਬ ਕਿ ਇਹ ਚੀਜ਼ ਨਹੀਂ ਮਿਸ ਕਰਦਾ ਹੈਗਾ ਵੀ ਮੇਰੀ ਐਕਸਰਸਾਈਜ਼ ਮਿਸ ਹੋ ਜੇ, ਮੇਰੀ ਡਾਈਟ ਮਿਸ ਹੋ ਜੇ। ਬਹੁਤ ਚਾਰੇ ਪਾਸੇ ਮੈਂ, ਬੱਚੇ ਵੀ ਨੇ ਮੇਰੇ, ਉਹਨਾਂ ਨੂੰ ਵੀ ਖਿਆਲ ਰੱਖਣਾ ਪੈਂਦਾ ਗਾ ਹਨਾ। ਸਾਰੇ ਪਾਸੇ ਮੈਨੂੰ ਮਾਈਂਡ ਮਤਲਬ ਕਿ ਮੇਲ ਬਣਾ ਕੇ ਰੱਖਣਾ ਪੈਂਦਾ ਗਾ। ਸਾਰੇ ਬਹੁਤ ਖੁਸ਼ ਨੇ, ਮੇਰੇ ਘਰ ਦੇ ਬਹੁਤ ਖੁਸ਼ ਨੇ।
जो आप किसको सबसे ज़्यादा आगे मानते हो कि इनका सहयोग रहा है यहाँ तक पहुँचाने में?
सभी का सहयोग रहा है। घर वालों का मेन है ना होता है जो हमें बना कर देते हैं डाइट वगैरह है ना। मैं खुद रसोई में काम नहीं करता, जब जरूरत पड़ती है तभी करता हूँ, अगर कोई ना हो घर पे। सारा कुछ खाने पीने का हमारा सबसे मेन क्या होता है, खाने पीने का। बॉडी जिम में नहीं बनती, रसोई में बनती है। ਠੀਕ ਹੈ, ਜੇ ਤੁਸੀਂ ਸਹੀ ਖਾ ਰਹੇ ਹੋ ਤਾਂ ਤੁਹਾਡੀ ਬਾਡੀ ਬਣੂਗੀ। ਜੇ ਹੁਣ ਤੁਸੀਂ ਅਸਲ ਗਲਤ ਖਾਵੋਗੇ, ਬਾਹਰ ਨਾ ਖਾਵੋਗੇ, ਤਾਂ ਬਾਡੀ ਨਹੀਂ ਬਣਦੀ। ਤੁਹਾਨੂੰ ਬਾਡੀ ਤੁਹਾਡੀ ਰਸੋਈ ਵਿੱਚ ਬਣਨੀ ਹੈ, ਵੀਹ ਪਰਸੈਂਟ ਤੁਹਾਡੀ ਜਿਮ ਵਿੱਚ ਹਾਰਡ ਵਰਕ ਨਾਲ ਬਣਨੀ ਹੈ, ਬਾਕੀ ਖਾਣ ਪੀਣ ਕਿੱਦਾਂ ਦਾ ਤੁਹਾਡਾ ਸਹੀ ਹੈ ਨਾ, ਤਾਂ ਬਾਡੀ ਬਣਨੀ ਹੈ। ਪਹਿਲੇ ਨੰਬਰ ਤੇ ਘਰਦਿਆਂ ਦਾ, ਦੂਜੇ ਨੰਬਰ ਤੇ ਚਲੋ ਸਭ ਤੋਂ ਵੱਡਾ ਚੀਜ਼ ਹੁੰਦੀ ਹੈ ਕੋਚ, ਜੇ ਸਹੀ ਕੋਚ ਦਾ ਮਿਲਣਾ, ਜੋ ਕਿ ਨਾ ਕੋਚ ਮੇਰੇ ਹਰਜਿੰਦਰ ਸਿੰਘ ਖੇੜੀ ਜੀ ਨੇ, ਉਹਨਾਂ ਨੇ ਹਰ ਮੈਂ ਵੀਹ ਸਾਲ ਤੋਂ ਉਹਨਾਂ ਨਾਲ ਜੁੜਿਆ ਹੋਇਆ ਗਾ।
ਠੀਕ ਹੈ, ਉਹ ਵੱਡੀ ਮ- ਮੇਰੀ ਦੇ ਮੇਰੀ ਦੇਣ ਮੈਨੂੰ ਮਿਲੇ ਨੇ ਜੋ ਉਹਨਾਂ ਦਾ ਵੱਡਾ ਹੱਥ ਆ ਬਹੁਤ ਜ਼ਿਆਦਾ। ਉਸ ਤੋਂ ਬਾਅਦ ਚਾਹਣ ਵਾਲੇ ਮੇਰੇ ਕਿਹੜੇ ਮੇਰੀ ਹਮੇਸ਼ਾ ਰਿਸਪੈਕਟ ਕਰਦੇ ਨੇ ਤੇ ਮੈਨੂੰ ਦੁਆਵਾਂ ਦਿੰਦੇ ਨੇ ਵੀ ਤੂੰ ਜਿੱਤ ਕੇ ਆਵੇਂ, ਹੋਰ ਜ਼ੋਰ ਲਾ, ਹਨਾ। ਉਸ ਤੋਂ ਬਾਅਦ ਜਿਹੜੇ ਨਹੀਂ ਵੀ ਨਹੀਂ ਚਾਹੁੰਦੇ, ਮੈਂ ਉਹਨਾਂ ਦਾ ਵੀ ਬਹੁਤ ਵੱਡਾ ਹੱਥ ਮੰਨਦਾ, ਕਿਉਂਕਿ ਮੈਂ ਡੀਮੋਟੀਵੇਟ ਨਹੀਂ ਹੁੰਦਾ। ਜਦੋਂ ਕੋਈ ਮੈਨੂੰ ਦੂਜਾ ਕਹਿੰਦਾ ਯਾਰ ਇਹ ਕੀ ਕਰ ਲੂ, ਐ ਨਹੀਂ ਹੁੰਦਾ, ਇਹ ਤੂੰ ਐ ਨਹੀਂ ਕਰ ਸਕਦਾ, ਮੈਂ ਹਮੇਸ਼ਾ ਉਹਨਾਂ ਤੋਂ ਮੋਟੀਵੇਟ ਹੁੰਦਾ ਵੀ ਮੈਂ ਇਹਨਾਂ ਨੂੰ ਕਰਕੇ ਦਿਖਾਉਣਾਗਾ। ਇਸ ਕਰਕੇ ਸਾਰੀ ਦਾ ਹੱਥ ਆ, ਸਾਰੇ ਸਾਰਾ ਦਾ ਹੱਥ ਮੰਨਦਾ ਮੈਂ ਇਹਦੇ ਵਿੱਚ।
ठीक है, ठीक है। अच्छा, जो बॉडी बिल्डिंग बनाने से नॉन वेज का योगदान ज़्यादा ज़्यादा समझते हो आपकी वेज का?
ਦੇਖੋ ਜੀ, ਜੇ ਸੱਚਾਈ ਦੱਸਾਂ ਜੀ, ਨਾਨ ਵੈਜ ਇਹਦੇ ਲਈ ਖਾਣਾ ਬਹੁਤ ਜ਼ਰੂਰੀ ਆ, ਠੀਕ ਹੈ, ਕਿਉਂਕਿ ਪ੍ਰੋਟੀਨ ਡਾਈਟ ਸਾਡੇ ਕਟਿੰਗ ਕਿਹੜਾ ਲੈਵਲ ਆ, ਸਾਨੂੰ ਨਹੀਂ ਪੂਰੀ ਹੁੰਦੀ ਪ੍ਰੋਟੀਨ ਡਾਈਟ, ਕਿਉਂਕਿ ਜੇ ਅਸੀਂ ਇੱਕ ਨਹੀਂ ਖਾਵਾਂਗੇ ਸਾਨੂੰ ਪ੍ਰੋਟੀਨ ਪੂਰਾ ਨਹੀਂ ਹੁੰਦਾ, ਤਾਂ ਇਹ ਵੀ ਜ਼ਰੂਰੀ ਆ, ਕਿਹੜੀ ਸੱਚਾਈ ਤਾਂ ਇਹੀ ਆ, ਠੀਕ ਹੈ। ਤੇ ਗੇਨਿੰਗ ਦੇ ਵਿੱਚ ਆਪਾਂ ਚਲੋ ਨਹੀਂ ਆਪਾਂ ਘੱਟ ਕਰ ਸਕਦੇ ਹਾਂ, ਪਰ ਆਪਾਂ ਨੂੰ ਇਹ ਚੀਜ਼ ਲੈਣੀ ਪੈਂਦੀ ਹੈ ਕਿਤੇ ਨਾ ਕਿਤੇ ਨਾ, ਮਸਲ ਮਾਸ ਫੇਰ ਹੀ ਬਣਦਾ ਗਾ, ਨਹੀਂ ਤਾਂ ਫੈਟ ਮਿਲਦੀ ਹੈ ਜ਼ਿਆਦਾ ਨਾ। ਕਾਰਬਸ ਕਾਰਬਸ ਦੇ ਸੋਰਸ ਵੱਧ ਨੇ, ਮਤਲਬ ਕਿ ਪ੍ਰੋਟੀਨ ਦਾ ਸੋਰਸ ਮੇਨ ਤਾਂ ਚਿਕਨ ਹੀ ਹੈ।
जगजीत भाई, एक क्वेश्चन और है आपसे। सबसे पहले खुशी आपको कब हुई और कंपटीशन कब जीते?
ਦੇਖੋ ਜੀ, ਮੈਂ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਮੇਰਾ ਸਭ ਤੋਂ ਵਧੀਆ ਸਾਲ ਰਿਹਾ ਗਾ। ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਮੈਂ ਲਗਾਤਾਰ ਘੱਟੋ ਘੱਟ ਵੀਹ ਕੰਪੀਟੀਸ਼ਨ ਜਿੱਤੇ ਓਵਰਆਲ। ਉਹਦੇ ਵਿੱਚ ਮੇਰੇ ਲਗਾਤਾਰ ਦਸ ਮੋਟਰਸਾਈਕਲ ਜਿੱਤੇ ਸੀਗੇ ਮੈਂ। ਤੇ ਜਦੋਂ ਵੀ ਮੈਂ ਜਾਂਦਾ ਸੀਗਾ ਤੇ ਹਮੇਸ਼ਾ ਜਦੋਂ ਮੈਂ ਜਿੱਤ ਕੇ ਆਉਂਦਾ ਸੀਗਾ ਤੇ ਸਾਰੇ ਜੋ ਪਿੰਡ ਦੇ ਲੋਕ ਸੀਗੇ ਸਾਰੇ ਖੁਸ਼ ਹੁੰਦੇ ਸੀਗੇ। ਤੇ ਹੁਣ ਵੀ ਮੈਂ ਲਗਾਤਾਰ ਸੱਤਵਾਂ ਕੰਪੀਟੀਸ਼ਨ ਜਿੱਤਿਆ ਗਾ ਆਪਣੇ ਦੋ ਹਜ਼ਾਰ ਪੱਚੀ ਦੇ ਵਿੱਚ, ਠੀਕ ਹੈ। ਲਗਾਤਾਰ ਮੇਰਾ ਸੱਤਵਾਂ ਕੰਪੀਟੀਸ਼ਨ ਹੈ, ਓਵਰਆਲ ਬਣਿਆ ਮੈਂ ਸਾਰਿਆਂ ਦੇ ਵਿੱਚ, ਇਹ ਸਾਰੇ ਖੁਸ਼ ਨੇ ਬਹੁਤ।
जो इसके पहले आप पंजाब मिस्टर पंजाब जीत के आए हो, वो कहाँ पे हुआ था कंपटीशन?
ਇਸ ਤੋਂ ਪਹਿਲਾਂ ਮੈਂ ਕਿਹੜਾ ਸੀ ਆਪਣਾ, ਇਸ ਸਾਲ 'ਚ ਮੈਂ ਕਾਫੀ ਕੰਪੀਟੀਸ਼ਨ ਜਿੱਤਿਆ ਗਾ, ਜਿਵੇਂ ਲਹਿਰਾ ਗਾਗਾ ਹੋ ਗਿਆ, ਸੁਨਾਮ ਹੋ ਗਿਆ, ਆਪਣਾ ਕੁੱਪ ਹੋ ਗਿਆ, ਇਹ ਸਾਰੇ ਹੋਰ ਕਈ ਚਾਰ ਪੰਜ ਪਿੰਡਾਂ ਵਿੱਚ ਮੈਂ ਕੰਪੀਟੀਸ਼ਨ ਜਿੱਤਿਆ ਗਾ।
पर ऐसा भी कोई दौर आया है जब आपका मन डोल गया हो इसकी, है छो ये काम नहीं करना है, चलो क्या रखा है, कभी आया ऐसा मन में?
ਦੇਖੋ, ਇਹ ਦੌਰ ਤਾਂ ਮੇਰਾ ਮਨ ਬਹੁਤ ਸਟਰੋਂਗ ਆ, ਪਰ ਇਹ ਮਨ ਹੁਣ ਚਾਰ ਪੰਜ ਸਾਲਾਂ ਬਾਅਦ ਮੈਂ ਇਹ ਗੇਮ ਵਿੱਚ ਦੁਬਾਰੇ ਆਪਣੀ ਸਟੇਜ ਤੇ ਮੈਂ ਆਇਆਗਾ। ਕਿਹੜੇ ਪੰਜ ਪਿਛਲੇ ਪੰਜ ਸਾਲ ਬਾਅਦ ਮੈਂ ਮਤਲਬ ਕਿ ਪਹਿਲਾਂ ਹੈ ਨਾ, ਮੈਂ ਪੰਜ ਸਾਲ ਪਹਿਲਾਂ ਕੋਈ ਗੇਮ ਮਤਲਬ ਕਿ ਸ- ਦੋ ਹਜ਼ਾਰ ਉੱਨੀ ਵਿੱਚ ਮੈਂ ਵਿਨ ਕੀਤਾ ਸੀਗਾ, ਉਸ ਤੋਂ ਬਾਅਦ ਮੈਂ ਦੁਬਾਰਾ ਆਇਆਗਾ। ਉਦੋਂ ਇੰਨੀ ਮਤਲਬ ਕਿ ਕਦੇ ਘਰ ਬਣਾ ਲਿਆ, ਬੱਚੇ ਹੋ ਗਏ, ਹੋਰ ਫੈਮਿਲੀ ਪ੍ਰੋਬਲਮਸ ਹਨਾ, ਇਹ ਥੋੜਾ ਜਿਹਾ ਸਟਰਗਲਿੰਗ ਲਾਈਫ ਸੀਗੀ ਬਹੁਤ, ਮਤਲਬ ਕਿ ਉਹਦੇ ਵਿੱਚੋਂ ਮੈਂ ਦੁਬਾਰਾ ਇੱਕ ਮਨ ਬਣਾ ਕੇ, ਇੱਕ ਵਾਰ ਮੈਂ ਬਿ- ਬਿਮਾਰ ਵੀ ਹੋ ਗਿਆ ਸੀ, ਚਲੋ ਤਿਆਰੀ ਕਰਦਾ ਕਰਦਾ ਫਿਰ ਇੱਕ ਮੈਂ ਮਨ ਨੂੰ ਸਟਰੋਂਗ ਕਰਕੇ ਫਿਰ ਆਇਆਗਾ ਤੇ ਲਗਾਤਾਰ ਹਾਰਡ ਵਰਕ ਕਰਕੇ ਇੱਥੇ ਪਹੁੰਚਾਂਗਾ। ਇਹ ਮ- ਮਨ ਵਿੱਚ ਜ਼ਰੂਰ ਆਉਂਦਾਗਾ ਹਮੇਸ਼ਾ, ਕੋਈ ਵੀ ਜਦੋਂ ਬੰਦਾ ਅੱਗੇ ਵੱਧਦਾ ਨਾ, ਇਹ ਹਰੇਕ ਦੇ ਮਨ ਵਿੱਚ ਆਉਂਦਾ, ਇੱਕ ਦੌਰ ਹਮੇਸ਼ਾ ਆਉਂਦਾ ਵੀ ਛੱਡ ਪਰੇ ਯਾਰ ਹੁਣ ਕੀ ਨਹੀਂ, ਪਰ ਇੱਥੋਂ ਨਿਕਲਣਾ ਬਹੁਤ ਜ਼ਰੂਰੀ ਹੈ, ਮਨ ਨੂੰ ਪੋਜ਼ਿਟਿਵ ਰੱਖਣਾ ਬਹੁਤ ਜ਼ਰੂਰੀ ਆ।
ਇੱਥੇ ਇਹੀ ਤਾਂ ਹੈ, ਬੰਦਾ ਜਿੱਤ ਉਦੋਂ ਹੀ ਹੁੰਦਾ ਗਾ, ਜਿੱਤਦਾ ਉਦੋਂ ਹੀ ਹੈ ਜਦੋਂ ਮਨ ਨੂੰ ਪੋਜ਼ਿਟਿਵ ਨੈਗੇਟਿਵ ਆਉਂਦਾ ਗਾ, ਉਹਨੂੰ ਪੋਜ਼ਿਟਿਵ ਦੇ ਵਿੱਚ ਕਦੋਂ ਲੈ ਕਿਵੇਂ ਕਿਵੇਂ ਲੈ ਕੇ ਜਾਣਾ ਗਾ, ਹਨਾ, ਇਹ ਜ਼ਰੂਰੀ ਹੈ। ਵੇਟ ਇੱਕ ਹੁੰਦੀ ਹੈ ਵੇਟ ਕੈਟਾਗਰੀ, ਉਸ ਤੋਂ ਬਾਅਦ ਓਵਰਆਲ ਹੁੰਦਾ ਗਾ ਜਿਹੜਾ ਜਦੋਂ ਉਹਨਾਂ ਨੂੰ ਇਹ ਕੱਪ ਮਿਲਦੇ ਆ, ਹਨਾ, ਠੀਕ ਹੈ। ਇਹ ਓਵਰਆਲ ਹੁੰਦਾ ਗਾ ਵੀ ਜਦੋਂ ਮਤਲਬ ਕਿ ਸ- ਇੱਕ ਵੇਟ ਕੈਟਾਗਰੀ ਹੁੰਦੀਆਂ ਨੇ, ਅੱਠ ਵੇਟ ਕੈਟਾਗਰੀਆਂ ਜਾਂ ਨੌਂ ਜੋ ਵੀ ਹੁੰਦੀਆਂ ਨੇ, ਉਹਨਾਂ ਵਿੱਚ ਫਸਟ ਆਉਂਦੇ ਆ ਲੜਕੇ ਲੜਕੇ ਜਦੋਂ ਫਸਟ ਆਉਂਦੇ ਆ, ਉਹ ਫਸਟ ਵਾਲਿਆਂ ਨੂੰ ਇਕੱਠੇ ਕਰ ਦਿੰਦੇ ਆ। ਉਹਨਾਂ ਵਿੱਚ ਉਹਨੂੰ ਕੀ ਕਹਿੰਦੇ ਆ, ਜਦੋਂ ਉਹਨਾਂ ਵਿੱਚੋਂ ਬੰਦਾ ਜਿੱਤਦਾ ਉਹਨੂੰ ਓਵਰਆਲ ਕਹਿੰਦੇ ਆ। ਉਹ ਉਹ ਓਵਰਆਲ ਬਣਿਆ ਮੈਂ ਲਗਾਤਾਰ ਸੱਤ।
हमें तो लग रहा है एशिया कप जीत के ना सबसे ज्यादा खुशी आपको एशिया कप जीत के लग रही है।
ਹਾਂਜੀ ਹਾਂਜੀ, ਏਸ਼ੀਆ ਕੱਪ ਏਸ਼ੀਆ ਵਿੱਚ ਜਿੱਤਣਾ ਬਹੁਤ ਵੱਡੀ ਗੱਲ ਆ ਤੇ ਖੁਸ਼ੀ ਕਿਉਂ ਨਹੀਂ ਹੋਊਗੀ, ਬਹੁਤ ਜ਼ਿਆਦਾ ਖੁਸ਼ੀ ਹੈ।
तो कल जब शाम को आए यहाँ पे डी जे, जिम के लड़के सारे डांस कर रहे थे बाहर, लड्डू बांट रहे थे, तो कितनी खुशी है।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਤੇ ਅੱਗੇ ਵੀ ਕੋਸ਼ਿਸ਼ ਕਰਦਾ ਰਹੂੰਗਾ ਵੀ ਮੈਂ ਕਾਫੀ ਕੰਪੀਟੀਸ਼ਨ ਆਉਣੇ ਆ, ਵੱਡੇ ਕੰਪੀਟੀਸ਼ਨ ਆਉਣੇ ਆ ਤੇ ਉਹਨਾਂ ਤੇ ਵੀ ਵੀ ਮੈਂ ਹਮੇਸ਼ਾ ਚਲੋ ਵਿਨਿੰਗ ਮੂਮੈਂਟ ਦੇ ਵਿੱਚ ਰਹਾਂ ਮੈਂ, ਹਮੇਸ਼ਾ ਕੋਸ਼ਿਸ਼ ਰਹੂ ਮੇਰੀ ਵੀ ਵਧੀਆ ਕਰਾਂ ਹੋਰ ਵੀ।
मैं अब शेरपुर में तो आपने जिम खोली है, कि अपना जो पिछला गांव है वो कौन सा है?
ਮੇਰਾ ਪਿੰਡ ਮੰਗੇਵਾਲਾ ਤੇ ਹੁਣ ਮੈਂ ਇੱਥੇ ਰਹਿਣ ਲੱਗ ਗਿਆ ਪ੍ਰੋਪਰ।
ठीक है। कितने टाइम हो गया है वो शेरपुर आपको?
ਮੈਨੂੰ ਨੀਅਰ ਅਬਾਊਟ ਸਾਲ ਤੋਂ ਥੋੜ੍ਹਾ ਜਿਹਾ ਉੱਪਰ ਹੋ ਗਿਆ।
ठीक है ठीक है। पर डेली अप डाउन करते रहे?
ਪਹਿਲਾਂ ਮੈਂ ਡੇਲੀ ਅਪ ਡਾਊਨ ਕਰਦਾ ਰਿਹਾ ਪਿੰਡ ਤੋਂ।
परिवार के लिए टाइम निकालना, जिसमें हार्ड वर्क तुम बहुत करते हो, परिवार टाइम निकाल लेते हो आप?
ਪਰਿਵਾਰ ਲਈ ਟਾਈਮ ਕੱਢਣਾ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਪਰਿਵਾਰ ਦਾ ਸਾਥ ਚਾਹੀਦਾ ਗਾ, ਫੇਰ ਹੀ ਬੰਦਾ ਅੱਗੇ ਵੱਧਦਾ ਗਾ। ਪਰਿਵਾਰ ਪਰਿਵਾਰ ਬਿਨਾਂ ਗਤੀ ਨਹੀਂ ਹੈਗੀ। ਤਾਂ ਮੇਰੇ ਦੋ ਬੱਚੇ ਨੇ, ਮੈਂ ਉਹਨਾਂ ਲਈ ਹਮੇਸ਼ਾ ਟਾਈਮ ਕੱਢਣ ਦੀ ਹਮੇਸ਼ਾ ਕੋਸ਼ਿਸ਼ ਕਰਦਾ ਗਾ ਵੀ ਵੱਧ ਤੋਂ ਵੱਧ ਟਾਈਮ ਦੇਵਾਂ, ਪਰ ਆਹ ਥੋੜ੍ਹਾ ਜਿਹਾ ਦੋ ਤਿੰਨ ਮਹੀਨੇ ਥੋੜ੍ਹਾ ਘੱਟ ਟਾਈਮ ਦੇ ਪਾ ਰਿਹਾ ਗਾ ਉਹਨਾਂ ਦਾ। ਚਲੋ ਫਿਰ ਵੀ ਉਹਨਾਂ ਨੇ ਐਡਜਸਟਮੈਂਟ ਕਰ ਰੱਖਿਆ ਗਾ, ਹੈ ਨਾ, ਕਰਦੇ ਨੇ। ਅਤੇ ਮੈਂ ਹਮੇਸ਼ਾ, ਮੇਰੀ ਬੇਟੀ ਵੀ ਐਕਸਰਸਾਈਜ਼ ਕਰਦੀ ਆ, ਉਹ ਵੀ ਬਹੁਤ ਵਧੀਆ ਲਿਫਟ ਕਰਦੀ ਆ, ਸੱਤ ਸਾਲ ਦੀ ਮੇਰੀ ਬੇਟੀ ਆ ਅਤੇ ਬੱਚਾ ਮੇਰਾ ਇੱਕ ਲੜਕਾ ਉਹ ਛੋਟਾ ਗਾ ਦੋ ਸਾਲ ਦਾ। ਅਤੇ ਮੈਂ ਹਮੇਸ਼ਾ ਉਹ ਮੇਰੇ ਨਾਲ ਹੀ ਰਹਿੰਦੇ ਨੇ, ਜਿੰਮ ਵਿੱਚ ਵੀ ਮੇਰੇ ਨਾਲ ਆ ਜਾਂਦੇ ਨੇ, ਹੈ ਨਾ। ਤਾਂ ਹਮੇਸ਼ਾ ਮੈਂ ਕੋਸ਼ਿਸ਼ ਕਰਦਾ ਵੀ ਵੱਧ ਤੋਂ ਵੱਧ ਮੈਂ ਉਹਨਾਂ ਨੂੰ ਟਾਈਮ ਦੇਵਾਂ, ਉਹਨਾਂ ਨੂੰ ਖੁਸ਼ੀ ਦੇਵਾਂ, ਠੀਕ ਹੈ, ਮੇਰਾ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਇਹ।
जो आजकल पंजाब में ना नौजवान नशे में ज़्यादा पड़ गए या कई मतलब बेचारे घर बर्बाद हो गया, उसके बारे में नए जवान को क्या कहना चाहोगे आप?
ਦੇਖੋ ਜੀ, ਕਿਹੜਾ ਨਸ਼ਾ ਅੱਜ ਕੱਲ੍ਹ ਬਹੁਤ ਫੈਲ ਗਿਆ ਹੈ ਅਤੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਉਹਨਾਂ ਨੂੰ ਇਹ ਚੀਜ਼ ਤੋਂ ਨਿਕਲਣਾ ਚਾਹੀਦਾ ਗਾ, ਉਹਨਾਂ ਨੂੰ ਆਪਣੀ ਪਹਿਚਾਣ ਬਣਾਉਣੀ ਚਾਹੀਦੀ ਆ, ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਆ ਵੀ ਤੁਹਾਡੇ ਵਿੱਚ ਕੀ ਗੁਣ ਆ, ਹੈ ਨਾ। ਉਹ ਗੁਣ ਦੇ ਜਿਹੜਾ ਤੁਹਾਡੇ ਦੇ ਵਿੱਚ ਗੁਣ ਆ ਤੁਸੀਂ ਕਰ ਸਕਦੇ ਹੋ, ਉਸ ਪ੍ਰਤੀ ਤੁਹਾਨੂੰ ਕੰਮ ਕਰਨੀ ਚਾਹੀਦੀ ਆ। ਜੇ ਤੁਸੀਂ ਖੇਡ ਸਕਦੇ ਹੋ ਤਾਂ ਗੇਮਾਂ ਵਿੱਚ ਆਉਣਾ ਚਾਹੀਦਾ। ਅਤੇ ਪਹਿਲੀ ਮੈਂ ਕੋਸ਼ਿਸ਼ ਉਹਨਾਂ ਨੂੰ ਇਹੀ ਕਹੂੰਗਾ, ਤੁਸੀਂ ਗਰਾਊਂਡ ਜਾਓ, ਜੇ ਜਿੰਮ ਨਹੀਂ ਜਾਣਾ, ਮੈਂ ਨਹੀਂ ਕਹਿੰਦਾ ਵੀ ਜਿੰਮ ਹੀ ਜਾਓ, ਗਰਾਊਂਡ ਜਾਓ, ਥੋੜ੍ਹੀ ਮੋਟੀ ਐਕਸਰਸਾਈਜ਼ ਕਰੋ, ਰਨਿੰਗ ਕਰੋ, ਵਾਕ ਕਰੋ ਅਤੇ ਸਹੀ ਹੈਲਦੀ ਸਹੀ ਖੁਰਾਕ ਖਾਓ ਅਤੇ ਫਿੱਟ ਰਹੋ ਅਤੇ ਆਪਣੇ ਪੰਜਾਬ ਦਾ ਨਾਂ ਰੌਸ਼ਨ ਕਰੋ। ਜੇ ਤੁਸੀਂ ਫਿੱਟ ਰਹੋਗੇ ਤਾਂ ਲੰਬੀ ਜ਼ਿੰਦਗੀ ਜਿਊਂਗੇ, ਲੋਕ ਤੁਹਾਡੀ ਚੰਗਾ ਕਹਿਣਗੇ ਤੁਹਾਨੂੰ, ਤੁਸੀਂ ਅੱਗੇ ਵਧੋਗੇ ਅਤੇ ਤੁਸੀਂ ਖੁਸ਼ ਵੀ ਰਹੋਗੇ।
एक जो तो आप जीत के आ रहे हो एशिया का मिस्टर पंजाब, इसके बीच सरकार आपका कुछ सहयोग करती है या आप कुछ उसके बारे में कहना चाहोगे?
ਦੇਖੋ ਜੀ, ਸਰਕਾਰ ਕੋਈ ਸਹਿਯੋਗ ਨਹੀਂ ਦਿੰਦੀ। ਇੰਡੀਆ ਦੀ ਸਰਕਾਰ ਸਰਕਾਰ ਇੱਦਾਂ ਦੀ ਹੈ, ਪੰਜਾਬ ਦੀ ਸਰਕਾਰ ਇੱਦਾਂ ਇੱਦਾਂ ਦੀ ਆ। ਤੁਹਾਨੂੰ ਪਤਾ ਹੀ ਹੋਣਾ ਇੰਡੀਆ ਦੇ ਓਲੰਪਿਕ ਵਿੱਚ ਮੈਡਲ ਕਿੰਨੇ ਨੇ? ਸਿਰਫ ਪੰਜ ਛੇ। ਐਡਾ ਵੱਡਾ ਦੇਸ਼, ਪੰਜ ਛੇ ਮੈਡਲ, ਕੀ ਸਹਿਯੋਗ? ਤੁਹਾਨੂੰ ਕੀ ਲੱਗਦਾ ਸਹਿਯੋਗ ਦੇ ਰਹੀ ਹੈ ਸਰਕਾਰ? ਕੋਈ ਸਹਿਯੋਗ ਨਹੀਂ ਦੇ ਰਹੀ, ਕਿਸੇ ਗੇਮ ਵਿੱਚ ਨਹੀਂ ਦੇ ਰਹੀ। ਜੇ ਕਹਿ ਦਈਏ ਬਾਡੀ ਬਿਲਡਿੰਗ ਵਿੱਚ ਜਾਂ ਕੋਈ ਵੀ ਕਿਸੇ ਵੀ ਗੇਮ ਵਿੱਚ ਨਹੀਂ ਦੇ ਰਹੀ ਉਹ ਸਰਕਾਰ ਯੋਗਦਾਨ। ਜੇ ਯੋਗਦਾਨ ਦੇ ਰਹੀ ਹੋਈ, ਐਡਾ ਵੱਡਾ ਦੇਸ਼ ਹੋਵੇ ਤਾਂ ਇੰਡੀਆ ਦੇ ਮੈਡਲ ਘੱਟੋ ਘੱਟ ਪੰਜਾਹ ਗੋਲਡ ਮੈਡਲ ਹੋਣੇ ਚਾਹੀਦੇ ਨੇ ਓਲੰਪਿਕ ਗੇਮ ਦੇ ਵਿੱਚ, ਠੀਕ ਹੈ। ਸਾਡੀ ਗੇਮ ਤਾਂ ਛੱਡੋ, ਸਾਡੀ ਗੇਮ ਸਭ ਤੋਂ ਕੋਸਟਲੀ ਗੇਮ ਆ। ਘੱਟੋ ਘੱਟ ਮਹੀਨੇ ਦਾ ਸੱਤਰ ਅੱਸੀ ਹਜ਼ਾਰ ਲੱਖ ਰੁਪਈਆ ਖਰਚਾ ਆਉਂਦਾ ਗਾ। ਸਰਕਾਰ ਸਾਨੂੰ ਕੁਛ ਵੀ ਸਹਿਯੋਗ ਨਹੀਂ ਦੇ ਰਹੀ। ਸਰਕਾਰ ਨੂੰ ਅਪੀਲ ਕਰਦਾ ਕਿ ਜੇ ਤੁਸੀਂ ਪੰਜਾਬ ਨੂੰ ਜਾਂ ਇੰਡੀਆ ਨੂੰ ਨਸ਼ੇ ਤੋਂ ਬਚਾਉਣਾ ਗਾ, ਸਹੀ ਰਸਤੇ ਪਾਉਣਾ ਗਾ, ਜੇ ਬੱਚੇ ਫੇਰ ਹੀ ਗੇਮਾਂ ਵਿੱਚੋਂ, ਸਭ ਤੋਂ ਵੱਡਾ ਕਸੂਰ ਕ- ਸਰਕਾਰ ਦਾ ਹੀ ਆ ਵੀ ਫੇਰ ਹੀ ਉਹ ਬੱਚੇ ਅੱਗੇ ਆਉਣਗੇ ਜੇ ਤੁਸੀਂ ਸਹੀ ਰਸਤੇ ਪਾਵੋਗੇ, ਉਹਨਾਂ ਨੂੰ ਕੋਈ ਸਹੂਲਤ ਦੇਵੋਗੇ, ਉਹਨੂੰ ਉਹਨਾਂ ਲਈ ਖੁਰਾਕ ਦਾ ਪ੍ਰਬੰਧ ਕਰੋਗੇ, ਸਹੀ ਸਹੂਲਤ ਦਾ ਪ੍ਰਬੰਧ ਕਰੋਗੇ, ਗਰਾਊਂਡ ਪ੍ਰਬੰਧ ਕਰੋਗੇ, ਹੈਲਥ ਮਤਲਬ ਕਿ ਹੈਲਥ ਪ੍ਰਤੀ ਵੀ ਤੇ ਹੋਰ ਗਰਾਊਂਡ ਸਾਰੇ ਤੁਸੀਂ ਦਵੋਗੇ, ਉਹਨਾਂ ਨੂੰ ਮੈਦਾਨ ਦਵੋਗੇ, ਉਹਨਾਂ ਪ੍ਰਤੀ ਰਨਿੰਗ ਕਰਨ ਵਾਸਤੇ, ਹੋਰ ਸਾਰੀ ਐਕਟੀਵਿਟੀ ਕਰਨ ਵਾਸਤੇ ਤੁਹਾਨੂੰ ਕੋ- ਵਧੀਆ ਕੋਚ ਅਪਲਾਈ ਕਰੋਗੇ, ਤਾਂ ਹੀ ਬੱਚੇ ਇੱਧਰ ਆਉਣਗੇ। ਜੇ ਉਹਨਾਂ ਨੂੰ ਜਾਗਰੂਕ ਕਰੋਗੇ ਤੁਸੀਂ ਚੰਗੀ ਤਰ੍ਹਾਂ ਵੀ ਇਹਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਕਿ ਜਿਹੜੀ ਐਨਰਜੀ ਹੈ ਨਾ ਯੂਥ ਦੀ, ਉਹ ਗਲਤ ਪਾਸੇ ਜਾ ਰਹੀ ਹੈ। ਜੇ ਉਹ ਐਨਰਜੀ ਇੱਧਰ ਲਾਉਣਗੇ ਤਾਂ ਇੰਡੀਆ ਯਾਰ ਬਹੁਤ ਅੱਗੇ ਵੱਧ ਸਕਦਾ ਗਾ। ਨਹੀਂ, ਇਹ ਹੁਣ ਸਾਰੇ ਲੋਕ ਬਾਹਰ ਭੱਜੇ ਨੇ, ਕਿਉਂ ਭੱਜੇ ਨੇ? ਇਹੀ ਵਜ੍ਹਾ ਕਰਕੇ ਭੱਜੇ ਨੇ। ਬੱਚਾ ਆਪਣੇ ਮਾਪਿਆਂ ਨੇ ਤਾਂ ਭੇਜਿਆ ਵੀ ਸ਼ਾਇਦ ਉਧਰ ਉਹ ਨਸ਼ੇ ਤੋਂ ਬਚ ਸਕਣ, ਠੀਕ ਹੈ।
एक इंडिया से ज़्यादा मेडल तो जापान लाता है, जापान छोटा देश है।
ਹੂੰ ਹੂੰ
ऐसा भी नहीं लगता है आपको कि अपने इंडिया में क्रिकेट की वैल्यू ज़्यादा है, बाकी गेम में कोई ध्यान नहीं है?
ਕ੍ਰਿਕਟ ਚਲੋ, ਕ੍ਰਿਕਟ ਗੇਮ ਆ ਚਲੋ ਹਨਾ, ਪਰ ਇੰਡੀਆ ਦੀ ਬਸ ਕਿਹੜੇ ਅ- ਅ- ਅਡਵਾਨੀ ਵਰਗੇ ਲੋਕ ਨੇ, ਵੱਡੇ ਨੇ, ਉਹ ਕ੍ਰਿਕਟ ਨੂੰ ਹੀ ਪਹਿਲ ਦਿੰਦੇ ਨੇ। ਉਹਨਾਂ ਨੂੰ ਉੱਥੋਂ ਕੀ ਆ, ਪ੍ਰੋਫਿਟ ਮਿਲਦਾ ਗਾ, ਪੈਸੇ ਮਿਲਦੇ ਨੇ, ਉਹਨਾਂ ਨੂੰ ਬੈਨੀਫਿਟ ਮਿਲਦਾ ਗਾ, ਇਸ ਕਰਕੇ ਉਹ ਕ੍ਰਿਕਟ ਨੂੰ ਪਹਿਲ ਦਿੰਦੇ ਨੇ। ਵੱਡੇ ਵੱਡੇ ਸਟੇਡੀਅਮ ਬਣਾਉਂਦੇ ਨੇ, ਉਹਨਾਂ ਦੀਆਂ ਟਿਕਟਾਂ ਰੱਖਦੇ ਨੇ ਤੇ ਉਹਨਾਂ ਨੂੰ ਕਰੋੜਾਂ ਰੁਪਏ ਛਾਪਦੇ ਨੇ। ਇਸ ਕਰਕੇ ਇੰਡੀਆ ਤਾਂ ਹੀ ਤਾਂ ਪਿੱਛੇ ਹੈ, ਤਾਂ ਉਹ ਤਾਂ ਹੀ ਉਹ ਪਹਿਲ ਦਿੰਦੇ ਨੇ ਉਹ।
बाकी और जो गेम है उनके लिए भी आना चाहिए सरकार।
ਹੁਣ ਹਾਂ, ਇਹੀ ਗੱਲ ਹੈ ਨਾ ਵੀ ਓਲੰਪਿਕ ਗੇਮ ਇੰਡੀਆ ਦੇ ਮੈਡਲ ਨਹੀਂ ਹੈਗੇ, ਓਲੰਪਿਕ ਗੇਮ ਨਹੀਂ ਹੈਗੀ ਇੰਡੀਆ, ਪਹਿਲੀ ਗੱਲ ਤਾਂ ਕ੍ਰਿਕਟ।
हाँ।
ਉਹ ਸਿਰਫ ਪੈਸਿਆਂ ਦਾ ਉਹ ਆ ਵੀ ਆਪਾਂ ਪੈਸੇ ਕਿੱਦਾਂ ਛਾਪਣੇ ਨੇ, ਉਹਨਾਂ ਨੂੰ ਬੈਨੀਫਿਟ ਮਿਲਦਾ ਗਾ। ਮਤਲਬ ਨੁਕਸਾਨ ਤਾਂ ਆਪਾਂ ਨੂੰ ਇੰਡੀਆ ਦੇ ਲੋਕਾਂ ਨੂੰ ਹੀ ਹੋ ਰਿਹਾ ਨਾ, ਯੂਥ ਨੂੰ ਹੋ ਰਿਹਾ ਗਾ, ਜੋ ਵੀ ਹੈ ਤਾਂ ਹੀ।
बात वही आ गई ना, क्रिकेट भी खेलते हैं जो वो भी एक्सरसाइज करके क्या खेलते हैं, ये भी देखो ना, बाकी गेम जो है वो कुदरती एक्सरसाइज है, ये एक्सरसाइज ला के शरीर को फिट रखते हैं।
हाँ। ਹਾਂ, ਉਹੀ ਗੱਲ ਆ ਨਾ ਵੀ ਇਹ ਕਿਹੜੇ ਸਾਰੇ ਇਹ ਪਲੇਅਰ ਨੇ ਵੱਡੇ ਨੇ, ਦੇਖ ਲੈ ਇੰਨੇ ਇੰਨੇ ਪੈਸੇ ਬਣਾਉਂਦੇ ਬਣਾਉਂਦੇ ਨੇ ਤੇ ਇੱਕ ਇੰਨੀਆਂ ਇੰਨੀਆਂ ਮਹਿੰਗੀਆਂ ਪਾਣੀ ਪੀਂਦੇ ਨੇ ਇੱਥੋਂ ਤੱਕ ਕਿ ਹਨਾ।
हाँ।
ਇੱਕ ਆਮ ਪਲੇਅਰ ਆ ਕਿਹੜਾ ਇੰਨੀ ਮਿਹਨਤ ਕਰਦਾ ਗਾ ਹਨਾ, ਮਿੱਟੀ 'ਚ ਘੁਲਦਾ ਗਾ, ਉਹ ਇੱਕ ਸਿੰਪਲ ਪਾਣੀ ਪੀਂਦਾ ਗਾ ਤੇ ਉਹ ਉਹਨਾਂ ਨੂੰ ਉੱਥੋਂ ਪ੍ਰੋਫਿਟ ਹੁੰਦਾ ਗਾ, ਹੋਰ ਕੁਛ ਨਹੀਂ, ਸਰਕਾਰ ਨੂੰ ਪ੍ਰੋਫਿਟ ਹੁੰਦਾ ਗਾ। ਮਤਲਬ ਕਿ ਖਿਡਾਰੀਆਂ ਤੋਂ ਜ਼ਿਆਦਾ, ਪਲੇਅਰਾਂ ਤੋਂ ਜ਼ਿਆਦਾ ਸਰਕਾਰ ਨੂੰ ਉੱਥੇ ਪ੍ਰੋਫਿਟ ਹੁੰਦਾ ਗਾ।
जैकी भाई, कोई अपना स्पेशल ड्रीम हो?
ਦੇਖੋ, ਡ੍ਰੀਮ ਹਰ ਇੱਕ ਬੰਦੇ ਦਾ ਡ੍ਰੀਮ ਹੁੰਦਾ। ਹਜੇ ਮੈਂ ਐਡਾ ਵੱਡਾ ਅਚੀਵਮੈਂਟ ਨਹੀਂ ਪ੍ਰਾਪਤ ਕੀਤੀ ਜੋ ਮੈਂ ਸੈਟੀਸਫਾਈ ਵੀ ਹੋ ਜਾ। ਹਜੇ ਅਗਲਾ ਮੇਰਾ ਅਗਲੇ ਨੈਕਸਟ ਵੀਕ ਹੋ ਰਿਹਾ ਗਾ ਕਿਹੜਾ ਫੈਡਰੇਸ਼ਨ ਕੱਪ ਆ, ਤੇ ਮੇਰਾ ਸੁਪਨਾ ਕਿ ਉਹਨੂੰ ਮੈਂ ਓਵਰਆਲ ਵਿਨ ਕਰ ਸਕਾਂ, ਤੇ ਉਸ ਤੋਂ ਬਾਅਦ ਮੇਰਾ ਪ੍ਰੋ ਕਾਰਡ ਲੈਣ ਦਾ ਸੁਪਨਾ ਇੱਕ ਹਨਾ, ਪ੍ਰੋ ਕਾਰਡ ਜਿੱਤ ਕੇ ਮੈਂ ਓਲੰਪਿਕ ਵਿੱਚ ਜਾਣਾ ਚਾਹੁੰਦਾ ਗਾ। ਓਲੰਪਿਕ ਗੇਮ ਹੁੰਦੀ ਹੈ ਇਹਦੀ ਬੋਡੀ ਬਿਲਡਿੰਗ ਦੀ, ਅਲੱਗ ਤੋਂ ਹੁੰਦੀ ਆ ਉਹ, ਉਹ ਓਲੰਪਿਕ ਤੋਂ ਵੱਖਰੀ ਆ, ਉਹ ਅਲੱਗ ਹੁੰਦੀ ਆ, ਤੇ ਉੱਥੇ ਮੈਂ ਇੱਕ ਵਾਰੀ ਉਹ ਸਟੇਜ ਤੇ ਪਰਫਾਰਮੈਂਸ ਕਰਨਾ ਚਾਹੁੰਦਾ ਗਾ, ਤੇ ਇਹ ਮੇਰਾ ਸੁਪਨਾ ਗਾ, ਜੇ ਕੋਸ਼ਿਸ਼ ਕਰ ਰਿਹਾ ਗਾ, ਬਾਕੀ ਉਹ ਖੁਦਾ ਦੀ ਪਰਮਾਤਮਾ ਦੀ ਮਰਜ਼ੀ ਹੈ।
चलो बढ़िया बात है, डी एस न्यूज की तरफ से भी चाहूँगा कि आप आगे जाओ, बाकी परमात्मा भी खुशी हो, आगे बढ़े जैकी भाई, बाकी ऐसे ही जैकी बढ़ते रहें, जैकी का साथ देते रहेंगे, सहयोग देते रहेंगे डी डी एस न्यूज। मैं उपेंद्र सिंह पिंकू शेरपुर से ऐसे ही लोगों से खास मुलाकात करते रहेंगे। अगली बार मिलते हैं नेक्स्ट एपिसोड में।